ਹਾਂਜੀ, ਹੱਕ ਸੱਚ ਦੀ ਆਵਾਜ਼ ਦੇ ਚੈਨਲ ਤੇ ਇੱਕ ਵਾਰ ਫੇਰ ਆਪਾਂ ਦੋਸਤੋ ਅੱਜ ਗੱਲਬਾਤ ਕਰਦੇ ਹਾਂ ਨੈਗੇਟਿਵ ਤੇ ਪੋਜੀਟਿਵ। ਨੈਗੇਟਿਵ ਕੀ ਹੈ ਤੇ ਪੋਜੀਟਿਵ ਕੀ ਹੈ, ਜਾਂ ਨੈਗੇਟਿਵ ਵਿਚਾਰ ਤੇ ਪੋਜੀਟਿਵ ਵਿਚਾਰ ਕੀ ਹਨ। ਇਹ ਸਾਡੇ ਕੀ ਹੈ, ਸਮਾਜ ਦੇ ਵਿੱਚੋਂ ਹੀ ਕਹਿ ਸਕਦੇ ਹਾਂ ਅਸੀਂ ਵਰਤਦੇ ਹਾਂ। ਸਭ ਤੋਂ ਵੱਡੀ ਗੱਲ ਇੱਥੇ ਮੈਂ ਯੂਜ ਕੀਤਾ ਨੈਗੇਟਿਵ ਤੇ ਪੋਜੀਟਿਵ। ਨੈਗੇਟਿਵ ਤੋਂ ਭਾਵ ਕਿ ਅਸੀਂ ਸਮਾਜ ਦੇ ਵਿੱਚ ਜਾਂ ਆਪਣੇ ਆਪ ਵਿੱਚ ਅਸੀਂ ਕਿਸੇ ਨੂੰ ਕੰਮ ਵੱਲ ਉਤਸ਼ਾਹਿਤ ਕਰਦੇ ਹਾਂ ਤਾਂ ਦੇਖਦੇ ਹਾਂ ਉਹ ਸਾਡੇ ਪੋਜੀਟਿਵ, ਅਸੀਂ ਉਹਨਾਂ ਕੰਮਾਂ ਨੂੰ ਦੇਖ ਕੇ ਚੰਗੇ ਰਾਹ ਵੱਲ ਜਾਂਦੇ ਹਾਂ, ਉਹ ਸਾਡੇ ਪੋਜੀਟਿਵ ਪੁਆਇੰਟ ਨੇ। ਅਤੇ ਨੈਗੇਟਿਵ ਅਸੀਂ ਕਿਸੇ ਨੂੰ, ਕੋਈ ਬੰਦਾ ਕਿਸੇ ਵੀ ਤਰ੍ਹਾਂ ਦਾ ਕੰਮ ਕਰਦਾ, ਚਾਹੇ ਮੇਰੇ 'ਤੇ ਲਾਓ, ਮੈਂ YouTube 'ਤੇ ਵੀਡੀਓ ਪਾਉਂਦਾ, ਬਣਾ ਕੇ ਪਾਉਂਦਾ, ਕਈ ਇਹਦੇ ਉੱਤੇ ਨੈਗੇਟਿਵ ਮਤਲਬ ਕਿ ਚੱਲ ਵਿਚਾਰ ਵੀ ਦੇਣਗੇ, ਇਹ ਕੀ ਹੈ, ਇਹ ਐਂ ਆ, ਇਹ ਫਲਾਨਾ ਅਮਕਾ ਢਿਮਕਾ। ਮਤਲਬ ਇੱਕ ਤਰ੍ਹਾਂ ਦਾ ਨੈਗੇਟਿਵ ਜਿਹੜਾ ਸਾਡੇ ਦੇ ਵਿੱਚ ਪ੍ਰਭਾਵ ਜਾਂ ਕਹਿ ਸਕਦੇ ਹਾਂ ਨੈਗੇਟਿਵ ਗੱਲਾਂ ਕਰਕੇ ਸਾਡੇ 'ਤੇ ਮਾਨਸਿਕ ਨੈਗੇਟਿਵ ਪ੍ਰਭਾਵ ਪੈਂਦਾ ਨਾ, ਅਜਿਹੇ ਲੋਕਾਂ ਨੂੰ ਮੈਂ ਕਹਿੰਦਾ ਗਾ ਵੀ ਥੋੜ੍ਹੀ ਜਿਹੀ ਸੋਚੀ ਲੈਣ ਦੀ ਲੋੜ ਆ, ਸਮਝਣ ਦੀ ਲੋੜ ਆ, ਕਿਉਂਕਿ ਕਿਸੇ ਵੀ ਗਿਆਨ ਦਾ ਕੋਈ, ਅਸੀਂ ਕਹਿ ਸਕਦੇ ਹਾਂ, ਗਿਆਨ ਦਾ ਕੋਈ ਸੀਮਾ ਨਹੀਂ ਹੁੰਦੀ। ਗਿਆਨ ਅਸੀਂ ਕਿਸੇ ਵੀ ਕਿਤਾਬ 'ਚੋਂ ਲੈ ਸਕਦੇ ਹਾਂ, ਕਿਸੇ ਵੀ ਵੀਡੀਓ ਤੋਂ ਲੈ ਸਕਦੇ ਹਾਂ, ਕਿਸੇ ਵੀ ਬੱਚੇ ਤੋਂ ਲੈ ਸਕਦੇ ਹਾਂ, ਕਿਸੇ ਵੀ ਸਿਆਣੇ ਬੰਦੇ ਤੋਂ ਲੈ ਸਕਦੇ ਹਾਂ। ਮਤਲਬ ਜੋ ਸਾਨੂੰ ਜਿੱਥੋਂ ਵੀ ਅਸੀਂ ਸਿੱਖ ਸਕਦੇ ਹਾਂ, ਸਿੱਖਣ ਦੀ ਕੋਸ਼ਿਸ਼ ਕਰੋ ਜ਼ਿੰਦਗੀ ਦੇ ਵਿੱਚ। ਕਹਿਣ ਦਾ ਮਤਲਬ ਜੇਕਰ ਕੋਈ ਚੰਗਾ ਕੰਮ ਕਰਦਾ ਹੈ, ਕੰਮ ਕੋਈ ਵੀ ਹੈ, ਜੇਕਰ ਉਹ ਕੰਮ ਵੱਲ ਪ੍ਰੇਰਿਤ ਹੁੰਦਾ, ਕੰਮ ਕਰਦਾ ਹੈ, ਹੈ ਨਾ, ਤਾਂ ਉਹਨੂੰ ਅਸੀਂ ਵੀ ਆਹ ਕੰਮ ਤੂੰ ਕਰ ਨਹੀਂ ਸਕਦਾ, ਆਹ ਕੰਮ ਤੇਰੇ ਵੱਸ ਦਾ ਨਹੀਂ ਹੈਗਾ, ਤੂੰ ਐਂ ਨਹੀਂ ਕਰ ਸਕਦਾ, ਤੂੰ ਐਂ ਨਹੀਂ ਕਰ ਸਕਦਾ। ਮਤਲਬ ਕਈ ਵਾਰੀ ਨਾ ਬੰਦੇ ਆਪਣੇ ਤੋਂ ਦਾਇਰੇ ਤੋਂ ਜ਼ਿਆਦਾ ਸੋਚ ਲੈਂਦੇ ਨੇ ਵੀ ਆਹ ਕੰਮ ਮੈਂ ਕਰ ਸਕਦਾ। ਵੀ ਦਾਇਰੇ ਤੋਂ ਮਤਲਬ ਇਹ ਹੁੰਦਾ ਵੀ ਜਿਵੇਂ ਹੁਣ ਮੈਂ ਲਾਓ, ਮੈਂ YouTube 'ਤੇ ਆ ਰਿਹਾ, ਵੀਡੀਓ ਬਣਾ ਰਿਹਾ, ਪਾ ਰਿਹਾ, ਤਾਂ ਵਿੱਚ ਕਹਿਣਗੇ ਵੀ ਯਾਰ ਇਹਦੇ ਵੀਡੀਓ 'ਚ ਕੋਈ ਤੰਤ ਨਹੀਂ ਹੈਗਾ, ਜਾਂ ਵਿੱਚ ਕਹਿਣਗੇ ਤੂੰ ਵੱਡਾ YouTube ਆ ਗਿਆ, ਆਇਆ ਜੇ ਆ ਵੋ ਆ, ਕਰਨੇ। ਮਤਲਬ ਇਹ ਨੈਗੇਟਿਵ ਜਿਹੜੇ ਪੁਆਇੰਟ ਨੇ, ਇਹ ਕੀ ਹੈ, ਸਾਨੂੰ ਦੂਰ ਕਰਨ ਦੀ ਲੋੜ ਹੈ। ਕਹਿਣ ਦਾ ਮਤਲਬ ਦੁਨੀਆ ਦੀ ਪਰਵਾਹ ਨਾ ਕਰੋ ਬਸ। ਜਿਹੜੇ ਬੰਦੇ ਨੇ ਕਾਮਯਾਬ ਹੋਣਾ ਇੱਥੇ ਜ਼ਿੰਦਗੀ ਦੇ ਵਿੱਚ, ਇਹ ਅੱਜ ਦੇ ਟਾਈਮ ਦੇ ਵਿੱਚ ਦੁਨੀਆ ਦੀ ਪਰਵਾਹ ਨਹੀਂ ਕਰਨੀ ਚਾਹੀਦੀ, ਕਿਉਂਕਿ ਚੰਗਾ ਕੰਮ ਕਰਨ ਲੱਗ ਜਾਓ ਤਾਂ ਵੀ ਤੁਹਾਨੂੰ ਮਾੜਾ ਕਹਿਣਾ, ਮਾੜਾ ਕਰੋਗੇ ਤਾਂ ਕਹਿਣਾ ਹੀ ਕਹਿਣਾ ਲੋਕਾਂ ਨੇ ਵੀ ਤੁਸੀਂ ਮਾੜਾ ਕਰਦੇ ਹੋ। ਤਾਂ ਇਹਦੇ ਕਰਕੇ ਤੁਸੀਂ ਆਪਣਾ ਹਮੇਸ਼ਾ ਚੰਗਾ ਕਰੋ, ਚੰਗਾ ਕਰਨ ਦੀ ਕੋਸ਼ਿਸ਼ ਕਰੋ, ਚੰਗੇ ਕੰਮ ਵੱਲ ਜਾਓ। ਸਮਾਜ ਆ ਜਿਹੜਾ, ਸਮਾਜ ਤਾਂ ਤੁਹਾਨੂੰ ਸੌ ਕੁਛ ਕਹੂਗਾ ਵੀ ਐਂ ਆ, ਜੇ ਆ, ਵੋ ਆ। ਇਹਦੇ ਵਿੱਚ ਦੋ ਤਰ੍ਹਾਂ ਦੇ ਲੋਕ ਹੁੰਦੇ ਨੇ। ਕਈ ਤੁਹਾਨੂੰ ਮੋਟੀਵੇਟ ਵੀ ਕਰਦੇ ਆ ਵੀ ਹਾਂ ਬਹੁਤ ਵਧੀਆ, ਵੈਰੀ ਗੁੱਡ, ਵੈਲ ਡਨ। ਕੋਈ ਤੁਸੀਂ ਨਾ ਆਪਾਂ ਉਹ ਦੇਖਦੇ ਹਾਂ, ਕਈ ਵਾਰੀ ਕਮੈਂਟ ਦੇਖਦੇ ਹਾਂ, ਉਹਦੇ ਵਿੱਚ ਕੀ ਹੁੰਦਾ, ਸਾਨੂੰ ਕੁਛ ਨਾ ਕੁਛ ਚੰਗਾ ਦੇਖਣ ਨੂੰ ਮਿਲਦਾ, ਲੋਕ ਉਤਸ਼ਾਹਿਤ ਵੀ ਕਰਦੇ ਵੀ ਹਾਂ ਆਹ ਤੁਹਾਡੀ ਵੀਡੀਓ ਬਹੁਤ ਵਧੀਆ ਲੱਗੀ ਹੈ ਨਾ, ਵੀ ਹਾਂ ਵੈਲ ਡਨ, ਜਾਂ ਜੋ ਵੀ ਐਪਰੀਸ਼ੀਏਟ ਕਰਦੇ। ਕਹਿਣ ਦਾ ਮਤਲਬ ਵਿੱਚ ਹੁੰਦੇ ਆ ਕੋਈ ਤਰ੍ਹਾਂ ਦੇ ਵੀ ਉਹ ਯਾਰ ਕੰਮ ਨੂੰ ਦੇਖ ਕੇ ਜਾਂ ਕਿਸੇ ਦੀ ਮਤਲਬ ਉਹ ਕਰਕੇ ਵੀ ਆਹ ਚੀਜ਼ ਆਏ ਨਹੀਂ ਹੈਗਾ, ਉਹਨੂੰ ਕੀ ਕਰਦੇ ਆ, ਪ੍ਰਭਾਵਿਤ ਕਰਦੇ ਆ। ਮਤਲਬ ਬੱਚਾ ਪ੍ਰਭਾਵਿਤ ਨਹੀਂ, ਕਿਤੇ ਨਾ ਕਿਤੇ ਉਹ ਸੋਚਣ ਅਤੇ ਵਿਚਾਰਨ ਦੀ ਲੋੜ ਕਰਦੇ ਵੀ ਇਹ ਚੀਜ਼ ਆ ਜਿਹੜੀ ਇਹ ਸਾਡੇ ਸਮਾਜ ਦੇ ਵਿੱਚ ਕੀ ਆ, ਅਜਿਹੇ ਕੁਝ ਨੈਗੇਟਿਵ ਵਿਚਾਰਾਂ ਵਾਲੇ ਲੋਕ ਵੀ ਵੱਸਦੇ ਨੇ ਜਾਂ ਹੈਗੇ ਨੇ। ਕਿਉਂਕਿ ਅਸੀਂ ਜੇ ਫੋਰਨ ਕੰਟਰੀਆਂ ਦੇ ਵਿੱਚ ਜਾਈਏ ਨਾ, ਫੋਰਨ ਕੰਟਰੀਆਂ ਦੇ ਵਿੱਚ, ਬਾਹਰਲੀਆਂ ਕੰਟਰੀਆਂ ਦੇ ਲੋਕ ਕਿਉਂ ਸਕਸੈਸਫੁੱਲ ਨੇ ਜ਼ਿਆਦਾ, ਉਹ ਆਪਣੇ ਕੰਮ ਦੇ ਵਿੱਚ ਕਿਉਂ ਜ਼ਿਆਦਾ ਅੱਗੇ ਵੱਧਦੇ ਆ? ਉਹ ਨੈਗੇਟਿਵ ਵਿਚਾਰ ਨਹੀਂ ਮਤਲਬ ਦਿੰਦੇ ਕਿਸੇ ਨੂੰ, ਨੈਗੇਟਿਵ ਵਿਊ ਨਹੀਂ ਦਿੰਦੇ, ਕਹਿਣ ਦਾ ਮਤਲਬ ਨੈਗੇਟਿਵ ਸੁਝਾਅ ਨਹੀਂ ਦਿੰਦੇ। ਉਹ ਜੋ ਵੀ ਕੰਮ ਕਰਦੇ ਉਹਨੂੰ ਵੈਲ ਡਨ ਕਹਿੰਦੇ ਵੀ ਚਲੋ ਠੀਕ ਆ, ਆਲ ਦੀ ਬੈਸਟ, ਤੁਸੀਂ ਕਰੋ ਇਹ ਜੋ ਵੀ ਕਰੋ 100% ਦਿਓ ਤੁਸੀਂ ਆਪਣੇ ਕੰਮ ਦਾ, ਹੈ ਨਾ। ਇੱਕ ਤੁਸੀਂ ਵਿਲੀਅਮ ਉਹ ਜਿਹੜਾ ਡਿਸਕਵਰੀ 'ਤੇ ਆਉਂਦਾ ਸੀ ਨਾ, ਉਹਦੀਆਂ ਤੁਸੀਂ ਕਹਾਣੀਆਂ ਸੁਣਿਓ। ਅਤੇ ਉਹ ਡਿਸਕਵਰੀ ਦੇ ਉੱਤੇ ਮਤਲਬ ਚਲੋ ਜਿੰਨੇ ਵੀ ਮਤਲਬ ਡਿਸਕਵਰੀ ਵਾਲੇ ਕਈ ਤਰ੍ਹਾਂ ਦੇ ਉਹ ਆਏ ਨੇ। ਮੈਂ ਹੁਣ ਬੈਲ ਵੀਅਰ ਪਤਾ ਨਹੀਂ ਇਹੋ ਜਿਹਾ ਨਾਂ ਦਾ ਕੋਈ ਵਿਅਕਤੀ ਸੀਗਾ, ਉਹਨੇ ਮਤਲਬ ਜ਼ਿੰਦਗੀ ਦੇ ਵਿੱਚ ਬੜੇ ਜ਼ਿਆਦਾ ਕਸ਼ਟ ਸਹੇ ਨੇ, ਹੈ ਨਾ। ਉਹਨੇ ਇੰਨੇ ਕੁ ਕਸ਼ਟ ਸਹੇ ਨੇ ਕਿ ਉਹਦੀਆਂ ਰੀੜ੍ਹ ਦੀਆਂ ਹੱਡੀਆਂ ਟੁੱਟ, ਉਹਨੇ ਹੋਰ ਬੁਰੇ ਹਾਲ, ਡਾਕਟਰਾਂ ਨੇ ਕਹਿੰਦਾ ਜਵਾਬ ਦੇ ਦਿੱਤਾ ਸੀ ਵੀ ਤੁਸੀਂ ਚੱਲਣ ਦੇ ਯੋਗ ਹੀ ਨਹੀਂ ਹੈਗੇ। ਉਹ ਪਹਿਲਾਂ ਤਾਂ ਉਹ ਆਰਮੀ ਦੇ ਵਿੱਚ ਸੀਗਾ, ਜਦੋਂ ਉਹ ਪੈਰਾਸ਼ੂਟ ਰਾਹੀਂ ਕੋਈ ਜੰਪ ਕਰਦਾ ਸੀਗਾ, ਉਹਦਾ ਪੈਰਾਸ਼ੂਟ ਖੁੱਲ੍ਹਿਆ ਨਹੀਂ ਹੈਗਾ। ਉਹਦਾ ਜਦੋਂ ਪੈਰਾਸ਼ੂਟ ਖੁੱਲ੍ਹਿਆ ਨਹੀਂ ਹੈਗਾ ਅਤੇ ਉਹ ਸਿੱਧਾ ਸਿੱਧਾ ਆ ਕੇ ਕੀ ਕਰਦਾ, ਥੱਲੇ ਵੱਜਦਾ, ਅਤੇ ਜਿਹਦੇ ਨਾਲ ਉਹਦੀ ਰੀੜ੍ਹ ਦੀ ਹੱਡੀ ਕੀ ਹੁੰਦੀ ਹੈ, ਟੁੱਟ ਜਾਂਦੀ ਹੈ। ਅਤੇ ਫਿਰ ਡਾਕਟਰ ਕਹਿੰਦੇ ਵੀ ਤੁਸੀਂ ਚੱਲ ਨਹੀਂ ਸਕਦੇ। ਪਰ ਉਹ ਬੰਦੇ ਨੇ ਕੀ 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 ਕੀਤਾ, ਮਾਊਂਟ ਐਵਰੈਸਟ ਦੀ ਕੀ ਹੈ ਚੜ੍ਹਾਈ ਚੜ੍ਹਿਆ, ਹਿਮਾਲਿਆ ਪਰਬਤ ਆਹਦੀ ਮਾਊਂਟ ਐਵਰੈਸਟ। ਅਤੇ ਉਹ ਮਤਲਬ ਬੜੇ ਸਾਰੇ ਹੋਰ ਵੀ ਪਹਾੜਾਂ 'ਤੇ ਉਹਨੇ ਉਹ ਕੀਤਾ, ਯਾਤਰਾਵਾਂ ਕੀਤੀਆਂ, ਇਕੱਲੇ ਹਿੰਦੁਸਤਾਨ ਦੀ ਨਹੀਂ, ਪੂਰੀ ਦੁਨੀਆ ਦੇ ਵਿੱਚ ਉਹਨੇ ਜੰਗਲਾਂ ਜੁੰਗਲਾਂ ਦੇ ਵਿੱਚ ਤੇ ਪਹਾੜਾਂ ਪਹਾੜਾਂ 'ਤੇ ਵੀ ਮੰਨ ਕੇ ਚਲੋ ਉਹ ਜਾਂਦਾ ਰਿਹਾ। ਮਤਲਬ ਉਹਨੇ ਲੋਕਾਂ ਨੂੰ ਸੰਦੇਸ਼ ਦਿੱਤਾ, ਉਹ ਲੋਕਾਂ ਨੂੰ ਜਵਾਬ ਦਿੱਤਾ ਜਿਹੜੇ ਉਹਦੇ ਬਾਰੇ ਨੈਗੇਟਿਵ ਸੋਚਦੇ ਵੀ ਤੂੰ ਆਹ ਐਂ ਨਹੀਂ ਕਰ ਸਕਦਾ, ਇਹ ਨਹੀਂ ਕਰ ਸਕਦਾ, ਹੈ ਨਾ। ਤਾਂ ਕੋਈ ਵੀ ਕੰਮ ਕਰਦਾ ਹੋਵੇ, ਜਦੋਂ ਕੋਈ ਬੱਚਾ ਕਰਦਾ ਹੈ, ਕੋਈ ਨੌਜਵਾਨ ਕਰਦਾ ਹੈ, ਤਾਂ ਉਹਨੂੰ ਅਸੀਂ ਹਮੇਸ਼ਾ ਐਪਰੀਸ਼ੀਏਟ ਕਰਨਾ। ਕਹਿਣ ਦਾ ਮਤਲਬ ਉਹਨੂੰ ਨੈਗੇਟਿਵ ਵਿਊ ਨਹੀਂ ਦੇਣਾ, ਨੈਗੇਟਿਵ ਅਸੀਂ ਵਿਚਾਰ ਨਹੀਂ ਦੇਣਾ, ਜਿਹਦੇ ਕਰਕੇ ਉਹਦੀ ਮਾਨਸਿਕਤਾ 'ਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਪ੍ਰਭਾਵ ਹੋਵੇ ਜਾਂ ਪਵੇ। ਕਿਤੇ ਨਾ ਕਿਤੇ ਬੰਦਾ ਸੋਚਣ ਲੱਗਦਾ, ਜਦੋਂ ਕੋਈ ਸਾਨੂੰ ਕੋਈ ਇੱਕ ਅੱਧਾ ਵਰਡ ਕੋਈ ਨਾ ਗਲਤ ਕਹਿ ਦਿੰਦਾ ਵੀ ਯਾਰ ਤੂੰ ਆਹ ਨਹੀਂ ਕਰ ਸਕਦਾ ਜਾਂ ਜ਼ਿੰਦਗੀ 'ਚ ਕਾਮਯਾਬ ਨਹੀਂ ਹੋ ਸਕਦਾ, ਕਿਤੇ ਨਾ ਕਿਤੇ ਸਾਨੂੰ ਸੋਚਣ ਦੀ ਲੋੜ ਪੈਂਦੀ ਹੈ। ਕੁਝ ਬੰਦੇ ਇਹ ਵੀ ਹੁੰਦੇ ਵੀ ਅਗਲਾ ਕਹਿੰਦਾ ਚੱਲ ਯਾਰ ਕੋਈ ਗੱਲ ਨਹੀਂ, ਤੇਰੀ ਕਿਸਮਤ ਆ, ਤੂੰ ਸਬਰ ਰੱਖ, ਤੈਨੂੰ ਜ਼ਿੰਦਗੀ 'ਚ ਸਭ ਕੁਛ ਮਿਲੂਗਾ। ਇਹੋ ਜਿਹੀਆਂ ਚੀਜ਼ਾਂ ਨੇ ਨਾ ਜਿਹੜੀਆਂ, ਇਹਨਾਂ ਚੀਜ਼ਾਂ ਤੋਂ ਬਾਹਰ ਆ ਜਾਓ ਜੇ ਤੁਸੀਂ ਕਾਮਯਾਬ ਹੋਣਾ। ਤੁਸੀਂ ਆਪਣਾ ਜਿਹੜਾ ਦਿਮਾਗ ਕਹਿ ਰਹੇ ਨਾ, ਤੁਸੀਂ ਦਿਲ ਅਤੇ ਦਿਮਾਗ ਦੀ ਸੁਣੋ ਜੇ ਤੁਸੀਂ ਕਾਮਯਾਬ ਹੋਣਾ। ਦੂਸਰੀ, ਮਿਹਨਤ ਕਰੋ ਅਤੇ ਕੰਮ ਨੂੰ ਜਾਰੀ ਰੱਖੋ ਹਮੇਸ਼ਾ। ਜਿਹੜੇ ਤੁਸੀਂ ਆਪਣੇ ਲਕਸ਼ ਨੇ ਜ਼ਿੰਦਗੀ ਦੇ, ਉਹਨਾਂ ਦੇ ਵਿੱਚ ਹਮੇਸ਼ਾ ਖਰੇ ਉਤਰੋਗੇ ਅਤੇ ਹਮੇਸ਼ਾ ਮਿਹਨਤ ਕਰੋ। ਅਤੇ ਦੂਸਰੀ ਗੱਲ ਇਹੀ ਹੈ ਵੀ ਤੁਸੀਂ ਆਪਣੇ ਨੈਗੇਟਿਵ ਵਿਚਾਰ ਨਾ ਕਦੇ ਵੀ ਦਿਮਾਗ ਦੇ ਵਿੱਚ ਲੈ ਕੇ, ਤੁਸੀਂ ਨਾ ਲੈ ਕੇ ਆਓ, ਜੇ ਲੋਕ ਕਹਿੰਦੇ ਤਾਂ ਕਹੀ ਜਾਣ ਦਿਓ, ਠੀਕ ਹੈ। ਇਹ ਸੀ ਦੋਸਤੋ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਨੂੰ ਵਧੀਆ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਦੱਬ ਕੇ। ਤੇ ਇੱਕ ਇਹਦੇ ਵਿੱਚ ਗੱਲ ਹੋਰ ਦੱਸਦਾ ਮੈਂ ਇਹ ਵੀਡੀਓ ਦੇ ਵਿੱਚ ਵੀ, ਕਿ ਮੈਂ ਗੱਲ ਇਹ ਕਰਦਾ ਕਿ ਜਿਹੜੇ ਲੋਕ ਮੇਰੀ ਵੀਡੀਓ ਨੂੰ ਦੇਖਦੇ ਨਾ, ਘੱਟੋ ਘੱਟ 75% ਲੋਕ ਇਹੋ ਜਿਹੇ ਆ ਜਿਹੜੇ ਮੇਰੇ ਵੀਡੀਓ ਦੇਖਦੇ ਨੇ, ਮਤਲਬ ਮੇਰੀਆਂ ਵੀਡੀਓ ਦੇਖਦੇ ਨੇ ਤੇ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਚੈਨਲ ਨੂੰ ਕੀ ਹੈ, ਸਬਸਕ੍ਰਾਈਬ ਨਹੀਂ ਕਰਦੇ। ਤਾਂ ਮੇਰੀ ਵੀਰੋ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜੇ ਤੁਸੀਂ ਵੀਡੀਓ ਦੇਖਦੇ ਹੋ ਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਤਾਂ ਕਿ ਮੈਨੂੰ ਉਹ ਮੰਨ ਕੇ ਚਲੋ ਹੋਰ ਮੈਂ ਮੋਟੀਵੇਟ ਹੋ ਸਕਾਂ, ਹੋਰ ਮੈਂ ਸਮਾਜ ਦੇ ਵਿੱਚ ਵਧੀਆ ਵਧੀਆ ਜਿੰਨੀਆਂ ਵੀ ਆਪਣੇ ਸਮਾਜ ਦੇ ਵਿੱਚ ਕਹੇ ਜਿਹੀਆਂ ਵੀ ਘਟਨਾਵਾਂ ਵਾਪਰਦੀਆਂ ਨੇ, ਮੈਂ ਉਹਨਾਂ 'ਤੇ ਨਵੀਂ ਅਪਡੇਟ ਤੁਹਾਡੇ ਵਾਸਤੇ ਜ਼ਰੂਰ ਦੇਊਂਗਾ। ਅਤੇ ਹੋਰ ਵੀ ਨੌਲੇਜ ਵਾਲੀਆਂ ਵੀਡੀਓ ਨੇ ਜਿਹੜੀਆਂ ਆਪਣੇ ਸਮਾਜ ਦੇ ਵਿੱਚ ਵੀ ਲੋੜੀਂਦੀਆਂ ਨੇ, ਮੈਂ ਉਹਨਾਂ ਨੂੰ ਵੀ ਕੀ ਹੈ YouTube ਦੇ ਆਪਣੇ ਚੈਨਲ ਦੇ ਉੱਤੇ ਜ਼ਰੂਰ ਪਾਊਂਗਾ, ਠੀਕ ਹੈ। ਧੰਨਵਾਦ। ਅਤੇ ਅਪੀਲ ਫਿਰ ਵਾਰੀ ਵਾਰੀ ਮੈਂ ਹੱਥ ਬੰਨ੍ਹ ਕੇ ਹੀ ਬੇਨਤੀ ਕਰਦਾ ਕਿ ਜਿਨ੍ਹਾਂ ਵੀਰਾਂ ਨੇ ਮੇਰਾ ਚੈਨਲ ਨਹੀਂ ਇਸ ਨਾ ਸਬਸਕ੍ਰਾਈਬ ਕੀਤਾ, ਉਹ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।